ਕਿਸੇ ਜੰਗ 'ਚ ਕਦੇ ਇਸ ਤਰ੍ਹਾਂ ਧਾਰਮਿਕ ਸਥਾਨ ਟਾਰਗੇਟ ਨਹੀਂ ਹੋਇਆ ਦੁਨੀਆ 'ਚ ਕਿਤੇ। ਕਿਸੇ ਥਾਂ ਤੇ ਨਹੀਂ ਮਿਲਦੀ ਕਿਸ ਥਾਂ ਤੇ ਕਿਸੇ ਨੇ ਮਸੀਤ ਕੀਤੀ ਹੋਵੇ ਕਿਸੇ ਦਰਬਾਰ ਸਾਹਿਬ ਹੀ ਕਿਉਂ ਜਿਹੜਾ ਕਿ ਸਪੈਸੀਫਿਕਲੀ ਇਹਦੇ ਬਾਰੇ ਬਿਆਨ ਦਿੱਤਾ ਗਿਆ। ਆਪਰੇਸ਼ਨਸ ਹੁੰਦੇ ਨੇ ਆਰਮੀ ਦੇ, ਇਹ ਕਲਾਸੀਫਾਈਡ ਆਪਰੇਸ਼ਨ ਹੁੰਦੇ ਨੇ, ਸੀਕ੍ਰੀਟ ਆਪਰੇਸ਼ਨਸ ਹੁੰਦੇ ਨੇ, ਇਹਨਾਂ ਦੀਆਂ ਡਿਟੇਲਸ ਨਹੀਂ ਦੇਣੀਆਂ ਹੁੰਦੀਆਂ ਕਿਸੇ ਨੂੰ, ਅਨਲੈਸ ਜਿੰਨਾ ਚਿਰ ਤੱਕ ਇਹਨਾਂ ਨੂੰ ਡੀਕਲਾਸੀਫਾਈ ਨਾ ਕੀਤਾ ਜਾਵੇ ਵੀ ਇਹ ਪਬਲਿਕ ਡੋਮੇਨ 'ਤੇ ਇਨਫੋਰਮੇਸ਼ਨ ਦਿੱਤੀ ਜਾ ਸਕਦੀ ਹੈ। ਕੌਮਾਂਤਰੀ ਪੱਧਰ ਦੀ ਸਿਕਿਉਰਿਟੀ ਚਾਹੀਦੀ ਹੈ, ਉੱਥੇ ਇਸੇ ਕਿਸਮ ਦੇ ਆਬਜ਼ਰਵਰ ਚਾਹੀਦੇ ਨੇ ਕਿ ਪਤਾ ਲੱਗੇ ਵੀ ਇਹ ਕਿਸੇ ਨੇ ਬਦਮਾਸ਼ੀ ਕੀਤੀ ਜਾਂ ਕੋਈ ਸ਼ਰਾਰਤ ਕੀਤੀ ਤਾਂ ਕਿਸੇ ਨੇ ਕਿਵੇਂ ਕੀਤੀ, ਕਿਉਂਕਿ ਦੋਹੇ ਮੁਲਕ ਰੋਜ਼ ਥਾਪੀਆਂ ਮਾਰਦੇ ਨੇ, ਕਿਸੇ ਵੇਲੇ ਵੀ ਕੋਈ ਛੋਟੀ ਜਿਹੀ ਗੱਲ ਵੀ ਜਿਹੜੀ ਪ੍ਰੈਸਿਪੀਟੇਟ ਕਰ ਸਕਦੀ ਹੈ, ਇਹ ਤਾਂ ਇੱਕ ਬਹੁਤ ਵੱਡੀ ਗੱਲ ਹੋਊਗੀ। ਵੈਟੀਕਨ ਇੰਟਰਨੈਸ਼ਨਲ ਸਿਕਿਉਰਿਟੀ ਦਾ ਜਿਹੜਾ ਸਟੇਟਸ ਹੈ, ਅਸੀਂ ਦਰਬਾਰ ਸਾਹਿਬ ਨੂੰ ਦਵਾ ਕੇ ਰਹੀਏ, that's what it is, ਕਿ ਤਾਂ ਕਿ ਉਹਦੇ ਵੱਲ ਕੋਈ ਵੀ ਜਿਹੜੀ ਹੈ ਉਹ ਮਾੜੀ ਘਟਨਾ ਨਾ ਵਾਪਰੇ।
ਪਬਲਿਕ ਡੋਮੇਨ 'ਚ ਗੱਲ ਆਈ ਕਿ ਦਰਬਾਰ ਸਾਹਿਬ ਨੂੰ ਅਟੈਕ ਹੋਇਆ ਸੀ। ਹਾਂਜੀ, ਉੱਥੇ ਦਿੱਲੀ 'ਚ ਕਿਹੜੀ ਜਗ੍ਹਾ ਅਟੈਕ ਹੋ ਰਹੀ ਸੀ, ਕੋਈ ਉਹਦਾ ਜ਼ਿਕਰ ਨਹੀਂ ਹੋਇਆ। ਮੇਰਾ ਕਹਿਣ ਦਾ ਮਤਲਬ ਹੈ ਕਿ ਇਹੋ ਜਿਹੀਆਂ ਗੱਲਾਂ ਪਬਲਿਕ ਡੋਮੇਨ 'ਚ ਨਹੀਂ ਲਿਆਂਦੀਆਂ ਜਾਂਦੀਆਂ।
ਜਿਸ ਤਰੀਕੇ ਦੇ ਨਾਲ ਜੰਗਬੰਦੀ ਦੌਰਾਨ ਬਿਆਨ ਸਾਹਮਣੇ ਆਉਂਦੇ ਨੇ ਭਾਰਤੀ ਫੌਜ ਦੇ ਕਿ ਟਾਰਗੇਟ ਜਿਹੜਾ ਉਹ ਹਰਮੰਦਰ ਸਾਹਿਬ ਨੂੰ ਬਣਾਉਣਾ ਸੀਗਾ, ਪਰ ਇਸ ਦੇ ਉੱਤੇ ਹੁਣ ਸਿੱਖ ਸੰਸਥਾਵਾਂ ਜਿਹੜੀਆਂ ਨੇ ਉਹ ਇਕੱਤਰ ਹੋ ਰਹੀਆਂ ਨੇ। ਰਿਟਾਇਰਡ ਜਸਟਿਸ ਕਰਨਲ ਔਰ Manjitsinghrandhawa ਸਾਡੇ ਨਾਲ ਨੇ। ਪੂਰਾ ਮਾਮਲਾ ਕੀ ਹੈ, ਕਿਸ ਤਰੀਕੇ ਦੇ ਨਾਲ ਤੁਸੀਂ ਵਿਸ਼ਵ ਸੁਰੱਖਿਆ ਸਥਾਨ ਨੂੰ ਬਣਾਉਣਾ ਚਾਹੁੰਦੇ ਹੋ, ਕੀ ਪੂਰਾ ਬਲੂ ਪ੍ਰਿੰਟ ਕੀ ਹੈ ਤੁਹਾਡਾ, ਮੈਪ ਕੀ ਹੈ ਦਿਮਾਗ 'ਚ?
ਦੇਖੋ, ਇਹ ਹੈ ਕਿ ਅਸੀਂ ਇਸ ਸਥਾਨ ਨੂੰ ਇਹ ਪਹਿਲੀ ਵਾਰੀ ਇਹ ਜਿਹੜੀ ਚੀਜ਼ ਹੈ, ਦੇਖੋ ਪਹਿਲਾਂ ਤਾਂ ਸੀ ਜੀ ਵੀ ਉੱਥੇ ਆਹ ਹੋ ਗਿਆ, ਉੱਥੇ ਟੈਂਕਾਂ ਨਾਲ ਤੁਹਾਨੂੰ ਪਤਾ ਵੀ ਇੰਡੀਅਨ ਆਰਮੀ ਨੇ ਜਿਹੜਾ ਹੈਗਾ ਜੋ ਅਸੀਂ ਉਹ ਜਿਹੜਾ ਨਾ ਉਹ ਤਰਾਸਦੀ ਹੰਢਾਈ ਹੈ। ਹੁਣ ਕੀ ਹੋਇਆ ਕਿ ਹੁਣ ਇੱਕ ਬਿਆਨ ਆ ਗਿਆ ਜੀ ਵੀ ਇਹ ਤਾਂ ਟਾਰਗੇਟ ਕੀਤਾ ਗਿਆ ਸੀ। ਅੱਜ ਤੱਕ ਕਿਸੇ ਜੰਗ 'ਚ ਕਦੇ ਇਸ ਤਰ੍ਹਾਂ ਧਾਰਮਿਕ ਸਥਾਨ ਟਾਰਗੇਟ ਨਹੀਂ ਹੋਇਆ ਦੁਨੀਆ 'ਚ ਕਿਤੇ, ਕਿਸੇ ਥਾਂ ਤੇ ਨਹੀਂ ਮਿਲਦੀ ਕਿਸ ਥਾਂ ਤੇ ਕਿਸੇ ਨੇ ਮਸੀਤ ਕੀਤੀ ਹੋਵੇ ਕਿਸੇ ਦਰਬਾਰ ਸਾਹਿਬ ਹੀ ਕਿਉਂ ਜਿਹੜਾ ਕਿ ਸਪੈਸੀਫਿਕਲੀ ਇਹਦੇ ਬਾਰੇ ਬਿਆਨ ਦਿੱਤਾ ਗਿਆ। ਇਹ ਤਾਂ ਜਾਂ ਤਾਂ ਉਹ ਮੇਜਰ ਜਨਰਲ ਜਾਣਦਾ ਜਾਂ ਉਹਦੇ ਤੋਂ ਬਿਆਨ ਦਵਾਉਣ ਵਾਲੇ, ਕਿਉਂਕਿ ਜਿਸ ਤਰ੍ਹਾਂ ਕਰਨਲ ਸਾਹਿਬ ਨੇ ਕਿਹਾ ਕਿ ਇਹ ਜਿਹੜੇ ਆਪਰੇਸ਼ਨਸ ਹੁੰਦੇ ਨੇ ਆਰਮੀ ਦੇ, ਇਹ ਕਲਾਸੀਫਾਈਡ ਆਪਰੇਸ਼ਨ ਹੁੰਦੇ ਨੇ, ਸੀਕ੍ਰੀਟ ਆਪਰੇਸ਼ਨਸ ਹੁੰਦੇ ਨੇ, ਇਹਨਾਂ ਦੀਆਂ ਡਿਟੇਲਸ ਨਹੀਂ ਦੇਣੀਆਂ ਹੁੰਦੀਆਂ ਕਿਸੇ ਨੂੰ, ਅਨਲੈਸ ਜਿੰਨਾ ਚਿਰ ਤੱਕ ਇਹਨਾਂ ਨੂੰ ਡੀਕਲਾਸੀਫਾਈ ਨਾ ਕੀਤਾ ਜਾਵੇ ਵੀ ਇਹ ਪਬਲਿਕ ਡੋਮੇਨ 'ਤੇ ਇਨਫੋਰਮੇਸ਼ਨ ਦਿੱਤੀ ਜਾ ਸਕਦੀ ਹੈ। ਸੋ ਇਹਦੇ 'ਚ ਇਹ ਪਬਲਿਕ ਡੋਮੇਨ 'ਤੇ ਇਨਫੋਰਮੇਸ਼ਨ ਦਿੱਤੀ, ਜੇ ਇਹਨੂੰ ਡੀਕਲਾਸੀਫਾਈ ਕੀਤਾ ਗਿਆ ਉਹ ਸੀਕ੍ਰੀਟ ਆਪਰੇਸ਼ਨ ਨੂੰ ਜਾਂ ਕਿਸੇ ਨੇ ਕਹਿ ਕੇ ਦਵਾਈ, ਤਾਂ ਇਹ ਬੜੀ ਮੰਦਭਾਗੀ ਗੱਲ ਹੈ, ਕਿਉਂਕਿ ਉਹਦੇ ਨਾਲ ਸਾਡੇ ਸਾਰਿਆਂ ਨਾਲੋਂ ਵੱਧ ਸਾਡੀ ਜਿੰਦ ਜਾਨ ਹੈ ਦਰਬਾਰ ਸਾਹਿਬ, ਉਹਨੂੰ ਇੱਕ ਸੌਫਟ ਟਾਰਗੇਟ ਦੇ ਤੌਰ ਤੇ ਸ਼ਰਾਰਤੀਆਂ ਵਾਸਤੇ ਵੀ ਉਹਨੂੰ ਇੱਕ ਸੌਫਟ ਟਾਰਗੇਟ ਬਣਾ ਦਿੱਤਾ ਗਿਆ। ਔਰ ਤੁਸੀਂ ਵੇਖਿਆ ਵੀ ਆਹ ਜੰਗ ਲੱਗਦੀ ਲੱਗਦੀ ਬਚੀ ਹੈ, ਦੋਹੇ ਨਿਊਕਲੀਅਰ ਪਾਵਰਸ ਨੇ, ਕਿੰਨਾ ਨੁਕਸਾਨ ਉੱਥੇ ਹੋ ਰਿਹਾ, ਤੁਸੀਂ ਉਹ ਵੇਖੋ ਜਿਹੜਾ ਹੈਗਾ ਜਿਸ ਤਰ੍ਹਾਂ ਉਹਦੇ 'ਚ ਯੂਕਰੇਨ 'ਚ ਹੋ ਰਿਹਾ। ਇਹ ਖਿੱਤਾ ਅਸੀਂ ਕਦੇ ਨਹੀਂ ਚਾਹਾਂਗੇ, ਕੋਈ ਨਹੀਂ ਚਾਹੂਗਾ ਕਿ ਇਹ ਜੰਗ ਦਾ ਮੈਦਾਨ ਬਣੇ।
ਔਰ ਇਹ ਜਿਹੜੀ ਸ਼ਰਾਰਤ ਹੈ, ਜਿਹੜਾ ਇੱਕ ਇਹਨੂੰ ਇਹ ਸ਼ਰਾਰਤ ਇੱਕ ਜੰਗ ਦਾ ਮੈਦਾਨ ਇਹਨੂੰ ਬਣਾ ਸਕਦੀ ਹੈ। ਸਾਨੂੰ ਇਸ ਵੇਲੇ ਜਿਹੜੀ ਸਾਨੂੰ ਸਾਰਿਆਂ ਨਾਲੋਂ ਵੱਡੀ ਚਿੰਤਾ ਇਹ ਹੈ ਕਿ ਅਜਿਹਾ ਨਾ ਹੋਵੇ। ਇਹ ਇਕੱਲਾ ਉੱਥੇ ਇਹ ਨਹੀਂ ਵੀ ਉੱਥੇ ਬੰਬ ਡਿੱਗ ਪੂਗਾ ਤੇ ਜਿਹੜੀ ਹੈ ਇਹਦੇ ਨਾਲ ਇੱਕ ਲੜਾਈ ਛਿੜ ਜਾਣੀ ਹੈ ਦੁਬਾਰਾ। ਸੋ ਇਹਨੂੰ ਭਾਈ ਇਹਦੇ ਤੇ ਇੰਟਰਨੈਸ਼ਨਲ ਕਮਿਊਨਿਟੀ ਦੀ ਜ਼ਿੰਮੇਵਾਰੀ ਹੈ, ਹਿੰਦੁਸਤਾਨ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਜੇ ਤਾਂ ਇਹ ਜਿਹੜੀ ਸੀਕ੍ਰੀਟ ਇਨਫੋਰਮੇਸ਼ਨ ਸੀਗੀ, ਜਿਹੜੇ ਜਿਹੜੇ ਹੈਗੀ ਨੇ, ਡੀਕਲਾਸੀਫਾਈ ਕੀਤੀ ਗਈ ਹੈ, ਕਿਹੜੇ ਕਾਰਨ ਕਰਕੇ ਕੀਤੀ ਗਈ ਹੈ? Then these are political reasons. ਜੇ ਨਹੀਂ ਕੀਤੀ ਗਈ ਤੇ ਉਸ ਆਰਮੀ ਅਫਸਰ ਨੇ ਇਹ ਬਰੀਫਿੰਗ ਕਿਉਂ ਕੀਤੀ? ਸਮਝਣ ਦਾ ਮਤਲਬ ਬੜੀ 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 ਸਪਸ਼ਟ ਜਿਹੀ ਗੱਲ ਹੈ, ਕਿਉਂਕਿ ਇਹਦੇ ਨਾਲ ਸਾਡਾ ਮੁਕੱਦਸ ਸਥਾਨ ਤਾਂ ਜਿਹੜਾ ਉਹ ਤੁਸੀਂ ਟਾਰਗੇਟ ਕਰਵਾਤਾ। ਹਾਂਜੀ, ਕੋਈ ਵੀ ਆ ਜਿਹੜਾ ਡਰੋਨ ਡਰਾਨਾ ਦਾ ਜਿਹੜਾ ਇਹਨੇ ਜਵਾਕ ਚੁੱਕੀ ਤੁਰੇ ਫਿਰਦੇ ਨੇ ਔਰ ਜਿਹੜਾ ਕਿ ਜਿਹੜੀ ਜਿਹੜੀ ਜਿਹੜੇ ਨੇ ਕਈ ਤਰ੍ਹਾਂ ਦੇ ਸ਼ਰਾਰਤੀ ਅਨਸਰ ਚੁੱਕੀ ਤੁਰੇ ਫਿਰਦੇ ਨੇ। ਸੋ ਸਾਨੂੰ ਇਹਦੇ 'ਚ ਬੜੀ ਸਪੈਸੀਫਿਕ ਮੰਗ ਹੈ, ਬੜੀ ਮੌਕੇ ਦੀ ਮੰਗ ਹੈ ਕਿ ਸਾਨੂੰ ਉੱਥੇ ਕੌਮਾਂਤਰੀ ਪੱਧਰ ਦੀ ਸਿਕਿਉਰਿਟੀ ਚਾਹੀਦੀ ਹੈ। ਉੱਥੇ ਇਸੇ ਕਿਸਮ ਦੇ ਆਬਜ਼ਰਵਰ ਚਾਹੀਦੇ ਨੇ ਕਿ ਪਤਾ ਲੱਗੇ ਵੀ ਇਹ ਕਿਸੇ ਨੇ ਬਦਮਾਸ਼ੀ ਕੀਤੀ ਜਾਂ ਕੋਈ ਸ਼ਰਾਰਤ ਕੀਤੀ ਤਾਂ ਕਿਸੇ ਨੇ ਕਿਵੇਂ ਕੀਤੀ, ਕਿਉਂਕਿ ਦੋਹੇ ਮੁਲਕ ਰੋਜ਼ ਥਾਪੀਆਂ ਮਾਰਦੇ ਨੇ। ਕਿਸੇ ਵੇਲੇ ਵੀ ਕੋਈ ਛੋਟੀ ਜਿਹੀ ਗੱਲ ਵੀ ਜਿਹੜੀ ਪ੍ਰੈਸਿਪੀਟੇਟ ਕਰ ਸਕਦੀ ਹੈ, ਇਹ ਤਾਂ ਇੱਕ ਬਹੁਤ ਵੱਡੀ ਗੱਲ ਹੋਊਗੀ। ਸੋ ਅਸੀਂ ਉਸ ਪਰਮੇਸ਼ਰ ਦੇ ਉਸ ਸਥਾਨ ਨੂੰ, ਜਿਹੜਾ ਸਾਰਿਆਂ ਦਾ ਸਾਂਝਾ ਸਥਾਨ ਹੈ, ਸਾਰੀ ਦੁਨੀਆ ਦਾ ਸਾਂਝਾ ਸਥਾਨ ਹੈ, ਸਾਰੀ ਦੁਨੀਆ ਮੰਨਦੀ ਹੈ ਵੀ ਸਿੱਖ ਕੌਮ ਨੇ ਬੜੀ ਸੇਵਾ ਕੀਤੀ ਹੈ, ਕਰੋਨਾ ਵੇਲੇ ਵੀ ਕੀਤੀ ਹੈ, ਹੜ੍ਹਾਂ 'ਚ ਵੀ ਕੀਤੀ ਹੈ, ਹੋਰ ਜਿੱਥੇ ਜੰਗਾਂ 'ਚ ਵੀ ਜਾ ਕੇ ਕੀਤੀ ਹੈ, ਕਿ ਉਸ ਸਥਾਨ ਨੂੰ ਕਿਸੇ ਵੀ ਡੈਮੇਜ ਤੋਂ ਬਚਾਇਆ ਜਾਵੇ।
ਰੰਧਾਵਾ ਸਾਹਿਬ, ਜਿਵੇਂ ਪਹਿਲਾਂ ਬਿਆਨ ਆਉਂਦਾ ਵੀ ਹਮਲਾ ਹੋ ਸਕਦਾ ਸੀ, ਬਾਅਦ ਦੇ ਵਿੱਚ ਬਿਆਨ ਬਦਲਤਾ, ਉਸ ਤੋਂ ਬਾਅਦ ਫਿਰ ਜਿਹੜਾ ਏਡੀਐਸ ਦਾ ਬਿਆਨ ਆਉਂਦਾ ਵੀ ਏਡੀਐਸ ਸਿਸਟਮ ਲਗਾਤਾ, ਉਹਨੂੰ ਵੀ ਬਦਲਾ ਦਿੱਤਾ ਗਿਆ ਬਾਅਦ ਚ ਵੀ ਅਜਿਹਾ ਕੁਝ ਨਹੀਂ ਹੈ। ਸੋ ਇਹ ਸਾਰੀਆਂ ਚੀਜ਼ਾਂ ਨੂੰ ਪ੍ਰਤੀਕਿਰਿਆ ਕੀ ਹੈ ਤੁਹਾਡੀ ਵੀ ਕਿਉਂ ਕੀਤਾ ਜਾ ਰਿਹਾ ਹੈ, ਅਸਲ 'ਚ ਮੰਤਵ ਕੀ ਲੱਗਦਾ?
ਦੇਖੋ, ਜੋ ਮੰਤਵ ਤੁਹਾਡੇ ਸਾਹਮਣੇ ਹੈ, ਇੰਟਰਨੈਸ਼ਨਲ ਕਮਿਊਨਿਟੀ ਨੂੰ, ਸਾਡੇ ਸਾਰੇ ਸਾਰੇ ਸਿੱਖ ਡਾਇਸਪੋਰਾ ਨੂੰ, ਉਹਨਾਂ ਨੂੰ ਬੇਨਤੀ ਹੈ ਕਿ ਲੌਬਿੰਗ ਕਰੋ ਬਕਾਇਦਾ ਤੌਰ ਤੇ ਇਸ ਗੱਲ ਤੇ। ਸਾਡੇ ਜਿਹੜਾ ਕਿ ਸਾਰੀਆਂ ਪਾਰਲੀਮੈਂਟਾਂ ਚ ਐਮਪੀ ਬੈਠੇ ਨੇ ਤੇ ਜਿਹੜਾ ਕਿ ਕਿਸ ਥਾਂ ਤੇ ਵਜ਼ੀਰ ਨੇ, ਕਿਵੇਂ ਨੇ, ਕਿ ਅਸੀਂ ਇੰਟਰਨੈਸ਼ਨਲ ਇਹ ਜਿਹੜਾ ਵੈਟੀਕਨ ਇੰਟਰਨੈਸ਼ਨਲ ਸਿਕਿਉਰਿਟੀ ਦਾ ਜਿਹੜਾ ਸਟੇਟਸ ਹੈ, ਅਸੀਂ ਦਰਬਾਰ ਸਾਹਿਬ ਨੂੰ ਦਵਾ ਕੇ ਰਹੀਏ। That's what it is, ਕਿ ਤਾਂ ਕਿ ਉਹਦੇ ਵੱਲ ਕੋਈ ਵੀ ਜਿਹੜੀ ਹੈ ਉਹ ਮਾੜੀ ਘਟਨਾ ਨਾ ਵਾਪਰ ਸਕੇ।
ਤੁਸੀਂ ਸਾਰੀਆਂ ਸਿੱਖ ਜਥੇਬੰਦੀਆਂ ਹੁਣ ਇਕੱਤਰ ਹੋਵੋਗੇ ਇਸ ਚੀਜ਼ ਨੂੰ ਲੈ ਕੇ ਸਾਰੇ ਵੀ ਆਹ ਮੁੱਦਾ ਅਸੀਂ ਚੁੱਕਿਆ ਜਾਈਏ?
ਅਸੀਂ ਗਲ 'ਚ ਪੱਲਾ ਪਾ ਕੇ ਸਾਰਿਆਂ ਦੇ ਚਰਨਾਂ ਥੱਲੇ ਆਪਣੀਆਂ ਜਿਹੜੀਆਂ ਨਾ ਤਲੀਆਂ ਦੇ ਕੇ ਅਸੀਂ ਸਾਰੀ ਕੌਮ ਨੂੰ ਬੇਨਤੀ ਕਰਾਂਗੇ, ਇੰਟਰਨੈਸ਼ਨਲ ਹਰ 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 ਉਸ ਗੁਰੂ ਨਾਨਕ ਨਾਮ ਲੇਵਾ ਸੰਸਥਾ ਨੂੰ, ਗੁਰਸਿੱਖ ਨੂੰ, ਧੀ ਨੂੰ, ਮਾਂ ਨੂੰ, ਭੈਣ ਨੂੰ, ਬੱਚੇ ਨੂੰ ਜੇ ਮਿਲ ਸਕਦੀ ਹੈ, ਕੀ ਇਹਦੇ ਨਾਲ ਕੀ ਜਾਂਦਾ ਕਿਸੇ ਦਾ? ਯਾਰ, ਇਹ ਹੱਦ ਹੋ ਗਈ ਵੀ ਸਾਨੂੰ ਮਾਰਨ ਤੇ ਹੀ ਰੱਖਿਆ ਹੋਇਆ। ਸਾਡੇ ਸਥਾਨ ਨੂੰ ਮਿਲਣੀ ਚਾਹੀਦੀ ਹੈ, ਪਰ ਅਸੀਂ ਜਿਹੜੀ ਹੈ ਇਹਦੇ 'ਚ ਅਸੀਂ ਇੰਨੇ ਕਮਜ਼ੋਰ ਨਹੀਂ ਹਾਂ। ਸਾਡੀ ਸਾਰੀ ਸਿੱਖ ਕੌਮ ਜਿਹੜੀ ਹੈ, ਜਿਹੜਾ ਕੌਮਾਂਤਰੀ ਪੱਧਰ ਤੇ ਇਹਦੇ ਵਾਸਤੇ ਲੌਬਿੰਗ ਕਰੇ ਔਰ ਸਾਡੇ ਉਸ ਸਥਾਨ ਨੂੰ, ਦਰਬਾਰ ਸਾਹਿਬ ਨੂੰ ਜਿਹੜੀ ਹੈ ਵੈਟੀਕਨ ਲਾਈਕ ਸਟੇਟਸ ਦਵਾਵੇ।
ਇਹੀ ਬੇਨਤੀ ਹੈ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਕਲਗੀਧਰ ਪਿਤਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਤਾਂ ਇਸ ਦੇ ਨਾਲ ਹੀ ਜਸਟਿਸ ਜਿਹੜੇ ਰਣਜੀਤ ਸਿੰਘ ਵੀ ਰਿਟਾਇਰਡ ਜਸਟਿਸ ਨੇ। ਸਰ, ਤੁਸੀਂ ਕਿਵੇਂ ਦੇਖਦੇ ਹੋ ਸਾਰੀ ਚੀਜ਼ਾਂ ਨੂੰ? ਜੇ ਅਸੀਂ ਕਾਨੂੰਨ ਦੇ ਤੌਰ ਦੇ ਉੱਪਰ ਦੇਖੀਏ ਜਾਂ ਇਸ ਪ੍ਰੋਸੈਸ ਨੂੰ ਦੇਖੀਏ ਤਾਂ ਕਿਵੇਂ ਇਹ ਸਾਰਾ ਕੁਝ ਪੋਸੀਬਲ ਹੈ ਵੀ ਵੈਟੀਕਨ ਸਟੇਟ ਜਿਹੜਾ ਵੈਟੀਕਨ ਜਿਹੜਾ ਸਥਾਨ ਨੂੰ ਦਿੱਤਾ ਜਾਣਾ ਦਰਜਾ ਔਰ ਵਿਸ਼ਵ ਸੁਰੱਖਿਆ ਜਿਹੜੀ ਆ ਉਹ ਤੁਸੀਂ ਮੰਗ ਰਹੇ ਹੋ?
ਦੇਖੋ, ਅਸੀਂ ਵੈਟੀਕਨ ਵਰਗਾ ਸਟੇਟਸ ਮੰਗ ਰਹੇ ਹਾਂ। ਕੋਈ ਜ਼ਰੂਰੀ ਨਹੀਂ ਉੱਥੇ ਵੈਟੀਕਨ ਦਾ ਸੋਵਰੈਨਿਟੀ ਹੈ, ਸ਼ਾਇਦ ਉਹ ਪੋਸਿਬਿਲਿਟੀ ਨਾ ਹੋਵੇ, ਬਟ ਸਾਡਾ ਬੇਸਿਕ ਪਰਪਸ ਇਹੀ ਹੈਗਾ ਕਿ ਦਰਬਾਰ ਸਾਹਿਬ ਦੀ ਕੋਈ ਐਸੀ ਸਿਕਿਉਰਿਟੀ ਦਾ ਪੁਖਤਾ ਇੰਤਜ਼ਾਮ ਕੀਤਾ ਜਾਵੇ ਜਿੱਥੇ ਕਿ ਕੋਈ ਸੋਚ ਨਾ ਸਕੇ ਕਿ ਇਸ ਤਰ੍ਹਾਂ ਦੀ ਗੱਲ ਕੋਈ ਸੋਚੀ ਜਾ ਸਕਦੀ, ਜਿਸ ਤਰ੍ਹਾਂ ਕਿ ਪਬਲਿਕ ਡੋਮੇਨ ਚ ਆਈ ਕਿ ਉਹਨੂੰ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਗਈ।
ਦੂਸਰੇ ਪਾਸੇ ਇੱਕ ਜ਼ਿਕਰ ਕਰ ਰਹੇ ਸੀ ਵੀ ਜਿਹੜਾ ਸਰਸੇ ਲਾਗੇ ਵੀ ਡਿਫਿਊਜ਼ ਕੀਤਾ, ਉਹ ਦਿੱਲੀ ਵੱਲ ਨੂੰ ਜਾਣਾ ਸੀ, ਉਹਦਾ ਕਿਉਂ ਨਹੀਂ ਜ਼ਿਕਰ ਹੋਇਆ ਵੀ ਉਹ ਦਿੱਲੀ ਕਿੱਥੇ ਸੁੱਟਣਾ ਸੀ ਮਿਜ਼ਾਈਲ ਜਿਹੜਾ?
ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਮੈਂ ਉਹਦੀ ਐਗਜ਼ਾਮਪਲ ਇਹ ਦੇ ਰਿਹਾ ਸੀਗਾ, ਮੈਂ ਐਗਜ਼ਾਮਪਲ ਇਹ ਦੇ ਰਿਹਾ ਸੀ, ਉਹ ਪਬਲਿਕ ਡੋਮੇਨ 'ਚ ਕਿਸੇ ਨੇ ਗੱਲ ਲਿਆਂਦੀ ਵੀ ਉਹ ਕਿੱਥੇ ਜਾ ਰਹੀ ਸੀ। ਇੱਥੇ ਜਿਹੜਾ ਪਬਲਿਕ ਡੋਮੇਨ 'ਚ ਗੱਲ ਆਈ ਕਿ ਦਰਬਾਰ ਸਾਹਿਬ ਨੂੰ ਅਟੈਕ ਹੋਇਆ ਸੀ, ਹਾਂਜੀ, ਉੱਥੇ ਦਿੱਲੀ 'ਚ ਕਿਹੜੀ ਜਗ੍ਹਾ ਅਟੈਕ ਹੋ ਰਹੀ ਸੀ, ਕੋਈ ਉਹਦਾ ਜ਼ਿਕਰ ਨਹੀਂ ਹੋਇਆ। ਮੇਰਾ ਕਹਿਣ ਦਾ ਮਤਲਬ ਹੈ ਕਿ ਇਹੋ ਜਿਹੀਆਂ ਗੱਲਾਂ ਪਬਲਿਕ ਡੋਮੇਨ 'ਚ ਨਹੀਂ ਲਿਆਂਦੀਆਂ ਜਾਂਦੀਆਂ। ਉਹ ਚੰਗਾ ਕੀਤਾ ਉਹਨਾਂ ਨੇ ਪਬਲਿਕ ਡੋਮੇਨ 'ਚ ਦਿੱਲੀ ਵਾਲੀ ਗੱਲ ਵੀ ਨਹੀਂ ਲਿਆਂਦੀ। ਉਹਨਾਂ ਨੇ ਕਿਹਾ ਵੀ ਦਿੱਲੀ ਵੱਲ ਜਾ ਰਹੀ ਸੀ, ਸਸਤੇ 'ਚ ਜਾ ਕੇ ਇੰਟਰਸੈਪਟ ਹੋ ਗਈ। ਜੇ ਇਦਾਂ ਦੀ ਗੱਲ ਪਬਲਿਕ ਡੋਮੇਨ 'ਚ ਨਾ ਆਉਂਦੀ ਤਾਂ ਅੱਛਾ ਹੁੰਦਾ ਮੇਰੇ ਵਿਚਾਰ, ਸਾਡੇ ਵਿਚਾਰ।
ਬਿਲਕੁਲ ਬਿਲਕੁਲ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਕਿਸ ਤਰੀਕੇ ਨਾਲ ਜਥੇਬੰਦੀਆਂ ਇਕੱਤਰ ਹੋਣਗੀਆਂ ਔਰ ਸ੍ਰੀ ਹਰਮੰਦਰ ਸਾਹਿਬ, Sri Darbar Sahib ਨੂੰ ਵਿਸ਼ਵ ਸੁਰੱਖਿਆ ਦਾ ਇੱਕ ਦਰਜਾ ਦਿੱਤਾ ਜਾਣਾ ਤਾਂ ਜੋ ਨੋ ਵਾਰ ਜ਼ੋਨ ਡਿਕਲੇਅਰ ਕੀਤਾ ਜਾਵੇ ਉਸ ਏਰੀਏ ਨੂੰ, ਤਾਂ ਜੋ ਜੇਕਰ ਜਿਹੜੀ ਵਰਲਡ ਵਾਰ ਲੱਗਦੀ ਹੈ, ਕਿਸੇ ਮੁਲਕ ਦੇ ਨਾਲ ਲੜਾਈ ਲੱਗਦੀ ਹੈ, ਤਾਂ ਸਿਰਫ ਉਸ ਹਿੱਸੇ ਨੂੰ ਟਾਰਗੇਟ ਜਿਹੜਾ ਉਹ ਕਿਸੇ ਵੀ ਮੁਲਕ ਵੱਲੋਂ ਨਾ ਕੀਤਾ ਜਾਵੇ। ਕੈਮਰਾ ਪਰਸਨ ਰੰਜਨ ਸ਼ਰਮਾ ਦੇ ਨਾਲ ਮਨਜੋਤ ਸਿੰਘ ਕੰਗ, PTC news, Chandigarh.